मेरा नाम सुबोध सुबोध चौधरी है अच्छा आपने जो इस वक्त इकट्ठे हुए हो धरने प्रदर्शन की तैयारी कर रही हो किस मामले में किया मेरा भाई यहाँ गैस की डिलीवरी देता था मेरे भाई को दस बारह लोगों ने लाठी से और लोहे की राड से पीट पीट कर उसकी हत्या कर दी है किन लोगों ने की है कॉलोनी के ही लोग हैं कौन से किन को पहचानते हो नाम जानते होते भाई नाम नसीम ना, नाम, नाम। नसीम नाम है नसीम का पूरा परिवार बिट्टू है और परिवार है। और, तो, और पूरे खानदान के लोग एक बहेंदर है दस बारह लोगों ने मिलकर उसकी हत्या की है पिट पिट क्या मांग मेरी मांग है कि सभी मुल्यवानों पे गंगेस्टर लागू किया जाए आज अस सारे इतने कट्ठे हुए हैं ये अपना भरा जोड़ा उमेश आ ਉਹਦਾ ਪਿਆਰ ਸੀ ਅਜ ਉਹਦੇ ਨਾਲ ਬਹੁਤ ਮੰਦ ਭਾਗੀ ਜਿਹੜੀ ਘਟਨਾ ਕੱਢੀ ਕਿ ਜਿਹੜੀ ਕਲੋਨੀ 'ਚ ਜਿਹੜੇ ਕੁਝ ਇਹੋ ਜਿਹੇ ਸ਼ਰਾਰਤੀ ਤੱਤ ਉਹ ਹੈਗੇ ਆ ਜਿਨ੍ਹਾਂ ਨੇ ਹੱਥ ਚੱਕੀ ਹੋਈ ਆ ਕਲੋਨੀ ਦੇ ਵਿੱਚ ਉਹਨਾਂ ਨੇ ਉਹਨੂੰ ਮਾਰ ਮਾਰ ਕੇ ਡੰਡਿਆਂ ਨਾਲ ਸਿਰਫ ਤੁਸੀਂ ਇਹ ਦੇਖੋ ਇੱਕ ਗੈਸ ਦੀ ਉਹ ਵਿਚਾਰਾ ਕਰਦਾ ਕੀ ਸੀ ਕਿ ਉਹ ਕੋਈ ਵੀ ਪਬਲਿਕ ਨੂੰ ਫੋਨ ਕਰ ਦਵੇ ਤੇ ਉਹ ਉਹਨੂੰ ਆ ਕੇ ਇਹ ਨਹੀਂ ਕਹਿੰਦਾ ਸੀ ਅੱਧੀ ਰਾਤ ਨੂੰ ਸਿਲੰਡਰ ਪੁੰਜਾ ਦਿੰਦਾ ਸੀ ਔਰ ਜਿਹੜੇ ਆ ਬਲੈਕੀਏ ਹੈਗੇ ਆ ਗੈਸ ਵਾਲੇ ਇਨਾਂ ਦੀ ਦੁਕਾਨਦਾਰੀ ਹੋ ਗਈ ਸੀ ਬੰਦ ਇਹਨਾਂ ਕੋਲ ਪਬਲਿਕ ਜਾਣਾ ਲੋਕਾਂ ਨੇ ਬੰਦ ਕਰਤਾ ਸੀਗਾ ਕੋਈ ਇਹਨਾਂ ਨੂੰ ਜਿਹੜਾ 100 200 ਕਮਾਉਂਦੇ ਸੀਗੇ ਹਰ ਬਲੈਕ ਕਰਕੇ ਇਹਨਾਂ ਦੀ ਦੁਕਾਨਦਾਰੀ ਹੋ ਗਈ ਬੰਦ ਉਹਦੀ ਖੁੰਦਕ ਦੇ ਵਿੱਚ ਉਹਦੇ ਨਾਲ ਗਾਲੀ ਗਲੋਚ ਕੇ ਉਹਦੇ ਨਾਲ ਲੜਾਈ ਕੀਤੀ ਉਹ ਲੜਾਈ ਇੰਨੀ ਤੁਸੀਂ ਦੇਖ ਲਓ ਕਿ ਉਹਨੂੰ ਤਕਰੀਬਨ ਬਿਨਾ ਪ੍ਰਸ਼ਾਸਨ ਦਾ ਡਾਰੀ ਨਹੀਂ ਉਹਨੂੰ ਜਾਨੋਂ ਮਾਰਤਾ ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ ਤੁਸੀਂ ਤਕਰੀਬਨ ਅਗਰ ਤੁਹਾਡੇ ਥਾਣੇ ਦੇ 2 ਕਿਲੋਮੀਟਰ ਤੇ 3 ਕਿਲੋਮੀਟਰ ਦੇ ਹੁੰਦਾ ਰਹੇ ਹੋ ਜੀ ਹੋਵੇ ਤੁਹਾਡਾ ਡਾਰੀ ਨਹੀਂ ਹੈਗਾ ਪ੍ਰਸ਼ਾਸਨ ਦਾ ਡਰ ਹੋਵੇ ਔਰ ਐਡੀ ਨਿੱਕੇ ਨਿੱਕੇ ਜੁਆਕੇ ਤੇ ਦਾਤ ਲੈ ਕੇ ਪਿਸਟਲਾਂ ਲੈ ਕੇ ਘੁੰਮੀ ਜਾਂਦੇ ਪਏ ਆ ਅਸੀਂ ਤਾਂ ਪ੍ਰਸ਼ਾਸਨ ਮੰਗ ਕਰਦੇ ਆ ਕਿ ਇੰਨੀ ਸਖਤਾਈ ਕਰੋ ਕਿ ਤੁਹਾਡਾ ਡਰ ਹੋਵੇ ਜਿਹੜੇ ਆ ਸ਼ਰਾਰਤੀ ਅਨਸਰ ਨੇ ਔਰ ਤਕਰੀਬਨ ਇਹਨਾਂ ਤੇ ਨਕੇਲ ਕਸੀ ਜਾਵੇ ਇਹਨਾਂ ਦੇ ਸਾਰੇ ਜਿੰਨੇ ਬੰਦੇ ਦੋਸ਼ੀ ਆਗੇ ਸਾਰੇ ਅਰੈਸਟ ਹੋਣ ਔਰ ਜਿੰਨਾ ਬਲੈਕ ਚ ਸਿਲੰਡਰ ਹੋ ਰਿਹਾ ਇਥੇ ਗੋਰਖ ਤਾਂ ਦਾ ਸਾਰਾ ਬੰਦ ਕੀਤਾ ਜਾਵੇ ਜੀ ਆ ਸਾਰੀਆਂ ਦੇਖੋ ਤੁਸੀਂ ਅਜੇ ਤੱਕरीबन ਕਲੋਨੀ ਦੇ ਮੈਸੇਜ ਨਹੀਂ ਗਿਆ ਨਹੀਂ ਤਾਂ ਪੂਰੀ ਕਲੋਨੀ ਉਸ ਬੰਦੇ ਨਾਲ ਇੰਨਾ ਪਿਆਰ ਸੀ ਕਿ ਸਾਰੀ ਕਲੋਨੀ ਉੱਠ ਕੇ ਤੇ ਆ ਜਾਂਦੀ ਇਹ ਕਿਸੇ ਨੂੰ ਬੁਲਾਇਆ ਨਹੀਂ ਗਿਆ ਵਾ ਜੇ ਸੁਣ ਸੁਣ ਕੇ ਬੰਦੇ ਆਏ ਆ ਕਿਉਂਕਿ ਉਹ ਹੁਮੇਸ਼ ਜਿਹੜਾ ਵਿਅਕਤੀ ਸੀਗਾ ਉਹਦਾ ਪਿਆਰ ਆ ਅੱਜ ਹਰ ਇੱਕ ਬੱਚੇ ਦੇ ਜ਼ੁਬਾਨ ਤੇ ਉਹ ਤੁਸੀਂ ਪੁੱਛੋਗੇ ਤਾਂ ਉਹ ਕਹਿੰਦੇ ਆ ਕਿ ਵੀ ਉਹਦੇ ਨਾਲ ਗਲਤ ਹੋ ਗਿਆ ਔਰ ਇਹ ਬੰਦੇ ਜਿਹੜੇ ਹੈਗੇ ਆ ਸ਼ਰਾਰਤੀ ਤਤ ਜਿਹੜੇ ਨਸੀਮ ਇਹ ਸਾਰਿਆਂ ਦੇ ਨਾਮ ਆ ਇਹਦੇ ਪੂਰਾ ਪਰਿਵਾਰ ਇਹਨਾਂ ਨੇ ਪਹਿਲਾਂ ਵੀ ਇੱਕ ਬੰਦੇ ਦੇ ਘਰ ਦੇ ਉੱਤੇ ਹਮਲਾ ਕੀਤਾ ਸੀ ਜਾਨ ਤੋਂ ਮਾਰਨ ਦਾ ਹਮਲਾ ਕੀਤਾ ਔਰ ਉਹ ਸ਼ੁਕਰ ਹੈ ਉਹ ਬਚਾ ਹੋ ਗਿਆ ਪਰ ਇਹਨਾਂ ਦੇ ਕੋਈ ਪ੍ਰਸ਼ਾਸਨ ਨਾ ਅਗਰ ਉਸ ਉਦੋਂ ਵੀ ਸਖਤਾਈ ਕੀਤੀ ਹੁੰਦੀ ਤੇ ਅੱਜ ਆ ਸਾਨੂੰ ਦਿਨ ਨਾ ਦੇਖਣਾ ਹੁੰਦਾ ਤੁਹਾਨੂੰ ਪ੍ਰਸ਼ਾਸਨ ਹੁਣ ਕੀ ਤਰੀਕੇ ਦਾ ਆਸ਼ਵਾਸ਼ਣ ਦੇ ਦੇਖੋ ਆਸ਼ਵਾਸ਼ਣ ਦਿੱਤਾ ਵਾ ਸਾਨੂੰ ਚਾਹੀਦਾ ਵਾ ਕਿ ਅਰੇਸਟ ਪਾਣ ਬਾਕੀ ਸਾਰੇ ਅਪਰਾਧੀ ਇਹਨਾਂ ਕੋਲ ਹਜੇ ਫਿਰਦੇ ਸੀ ਦੋ ਦਿਨ ਪਹਿਲਾਂ ਤੱਕ ਤਾਂ ਅਪਰਾਧੀ ਘੁੰਮਦੇ ਰਹੇ ਇਹ ਚਾਹੁੰਦੇ ਤਾਂ ਜਿਹੜੇ ਬਾਕੀ ਵੀ ਅਪਰਾਧੀ ਸੀਗੇ ਉਹਨੂੰ ਸਾਰਿਆਂ ਨੂੰ ਅਰੇਸਟ ਕਰ ਸਕਦੇ ਸੀ ਇਹਨਾਂ ਦੇ ਆਪਣੇ ਕੀ ਕਹਿੰਦੇ ਦੋ ਬਿਠਾਏ ਹੋਏ ਆ ਬਸ ਜਾਦੇ ਇਹਨਾਂ ਨੂੰ ਪਤਾ ਸੀ ਵੀ ਹਾਂ 307 ਲੱਗਿਆ ਉਹਨਾਂ ਅਰੇਸਟ ਪਾ ਲੈਂਦੇ ਪਹਿਲਾਂ ਹੀ ਚਲੋ ਵਾਦਾ ਕਰਤਾ ਸੀ ਧੰਨਵਾਦ ਕਰਦੇ ਆ ਐਸਚੋ ਸਾਹਿਬ ਦਾ ਵੀ ਲੇਕਿਨ ਹਰਬੰਸ ਸਿੰਘ ਜੀ ਦਾ ਹੋਪ ਬੜੰਦ ਵਿੱਚ ਆਡਾ ਮੈਕਸੀਕਾ ਇਹਦੇ ਵਿੱਚ ਨੰਬਰ ਲੋਕ ਵੀ ਦੇਚੋ ਇਹੋ ਜਿਹੇ ਮਾਮਲੇ ਜਿਹਦਾ ਪਹਿਲਾ ਮਾਮਲਾ ਕਰਦੇ ਹੋਏ ਸੀ ਉਹਦੇ ਵਿੱਚ ਕੀ ਇੰਪਲਿਡ ਅ ਰਾਤ ਸਾਨੂੰ ਪਤਾ ਲੱਗ ਗਈ ਸੀ ਕਿ ਵੀ ਅਮੇਸ਼ ਕੁਮਾਰ ਦੀ ਡੈਥ ਹੋ ਗਈ ਹੈ ਉਹਦੇ ਵਿੱਚ ਐਸਆਈ ਸੁਖਵਿੰਦਰ ਸਿੰਘ ਸਾਡੇ ਦੇ ਤਫਤੀਸ਼ੀ ਨੇ ਇਸ ਮਕਦਮੇ ਦੇ ਉਹਨਾਂ ਨੇ ਉਹਦੇ ਵਿੱਚ 302 ਦਾ ਵਾਦਾ ਕਰ ਦਿੱਤਾ ਤੇ ਵਾਦਾ ਕਰਕੇ ਦੋ ਦੋਸ਼ੀ ਆਲਰੇਡੀ ਸਾਡੇ ਕੋਲ ਪਹਿਲਾਂ ਅਰੈਸਟਡ ਨੇ ਬਾਕੀਆਂ ਨੂੰ ਅਸੀਂ ਗੱਫਾ ਕਿੰਨੇ ਬੰਦੇ ਤੇ ਖਲਾਫ ਆਉਂਗਾ ਕਰਦੇ ਕੁੱਲ 5 ਬਾਈ ਨੇ 5 ਬੰਦੇ ਦੇ ਖਿਲਾਫ ਹੈ ਬਾਕੀ ਉਹਨੇ ਲਖਾਇਆ ਚ 3-4 ਜਿਹੜੇ ਕੁਝ ਅਨਨੋਨ ਸੀਗੇ ਪਰਸਨ ਉਹਦੇ ਤੇ ਅਸੀਂ ਉੱਥੋਂ ਆਪਣਾ ਸੀਸੀਟੀਵੀ ਫੁਟੇਜ ਵਗੈਰਾ ਹਾਸਲ ਕਰ ਰਹੇ ਆ ਲਈਆਂ ਨੇ ਉਹਦੇ ਆਧਾਰ ਤੇ ਲੈਕਸਸ ਕਰਕੇ ਜਿਹਦਾ ਵੀ ਜਿਹਦਾ ਵੀ ਕੋਈ ਸਾਹਮਣੇ ਆਗਾ ਰੋਲ ਉਹਨਾਂ ਸਾਰੇ ਨਾਮ ਜਦ ਕਰਦਾ ਸਰ ਜੀ ਫੋਟੋ ਦੀ ਛਾਪੇ ਮਾਰੀ ਹੋਈ ਆ ਛਾਪੇ ਮਾਰੀ ਹੋ ਰਹੀ ਅਸੀਂ ਪੂਰਾ ਆਪਣਾ ਜੋਰ ਲਾਇਆ ਹਾਂ ਜਲਦੀ ਜਲਦੀ ਕਰਤਾਰ ਕਰ ਲਾਂਗੇ ਬਾਕੀ ਜਿਹੜਾ ਤੇ ਜਿਹੜਾ ਮੁੰਡਾ ਮਰਿਆ ਉਹਦਾ ਨਾਮ ਕੀ ਹੈ ਹਮੇਸ਼ਾ ਹਮੇਸ਼ਾ ਉਮਰ ਉਹਦੀ 32 ਸਾਲ ਸੀ ਕਿਤੇ ਰਹਿੰਦਾ ਸੀਗਾ ਉਹ ਇਹ ਅਵਤਾਰ ਕੈਹ ਏਜੰਸੀ ਵਾਲੇ ਉਹਨਾਂ ਦਾ ਡਰਾਈਵਰ ਮੈਨ ਸੀਗਾ ਏਜੰਸੀ ਵਾਲੇ ਕਿੰਨੇ ਸਾਲ ਨੇ ਮਿਲਿਓ ਦੀ ਕਰਾਈ ਤੇ ਇਸ ਏਰੀਆ ਦੀ ਉਹ ਤੋਂ ਉਹਨਾਂ ਦਾ ਨੌਕਰ ਉੱਥੇ ਪੁਰਾਣਾ ਨੌਕਰ ਉਹਨੂੰ ਆਲਰੇਡੀ ਨੌਕਰੀ ਕਰੀ ਰਿਹਾ ਸੀ ਇੱਥੇ ਏਰੀਏ ਦੇ ਆਮ ਤੌਰ ਤੇ ਆਂਦਾ ਜਾਂਦਾ ਰਹਿੰਦਾ ਸੀਗਾ ਔਰ ਜਿਹੜੇ ਨਾਲ ਜਿਨ੍ਹਾਂ ਦੇ ਨਾਲ ਨਸੀਰ ਮੁੰਡਾ ਜਿਹਨੇ ਛੱਟ ਵਗੈਰਾ ਜਿੰਨਾਂ ਨੇ ਮਾਰੀਆਂ ਨੇ ਉਹਨਾਂ ਦਾ ਚੰਗਾ ਵਾਕਫ ਸੀਗਾ ਪਰ ਇਹਨੂੰ ਉੱਠਣ ਸੀ ਉਹਨਾਂ ਬੱਥੇ ਸਰ ਇਹਨਾਂ ਦਾ ਕੰਮ ਕੀ ਸੀਗਾ ਉਹ ਤੇ ਕਿਹਦੇ ਦੇ ਸੀਗਾ ਇਹਨਾਂ ਦਾ ਘਰ ਉੱਥੇ ਇਡਸ ਕਲੋਨੀ ਉੱਥੇ ਕੁਦਰਤੀ ਵਿੱਚ ਬੈਠੇ ਮਿਲੇ ਆ ਉੱਥੇ ਇਹਨਾਂ ਦਾ ਆਪਸ ਵਿੱਚ ਤਕਰਾਰ ਹੋਣ ਤੇ ਲੜਾਈ ਹੋ ਗਈ ਹੈ ਕੋਈ ਗੱਲਬਾਤ ਨਹੀਂ ਉਸ ਕਲਾਸੇ ਵਾਲੇ ਕੋਈ ਠੀਕ ਹੈ ਕਿ ਸੈਂਟਰਲ ਬੈਂਕ ਦਾ ਕੰਮ ਕਰਦੇ ਨਹੀਂ ਅਜਿਹੀ ਗੱਲ ਅਜੇ ਕੋਈ ਸਾਹਮਣੇ ਨਹੀਂ ਹੈ ਮੇਰਾ ਨਾਮ ਸਬੂਤ ਸਬੂਤ ਚੌਧਰੀ ਹੈ ਅੱਜ ਆਪਨੇ ਜੋ ਇਸ ਵਕਤ ਤੱਕ ਇਕੱਠੇ ਹੋਏ ਹੋ ਦਰਨੇ ਪ੍ਰਦਰਸ਼ਨ ਦੀ ਤਿਆਰੀ ਕਰ ਰਹੇ ਹੋ ਕਿਸ ਮਾਮਲੇ ਵਿੱਚ ਕਰ ਰਹੇ ਹੋ ਮੇਰਾ ਭਾਈ ਯਹਾਂ ਦੇਸ਼ ਕਿ ਡਿਲੀਵਰੀ ਦਿੱਤਾ ਥਾ ਮੇਰੇ ਭਾਈ ਕੋ 10 12 ਲੋਕੋ ਨੇ लाठी से और लोहे की राट से पीट पीट कर उसकी हत्या कर दी है किन लोगों ने की है कॉलोनी के ही लोग हैं कौन से किनको पहचानते हो नाम जानते हो नसीम भाई। नसीम, नाम, नाम, नसीम नाम है नसीम का पूरा परिवार बिट्टू है, है। पूरे और तो, और खानदान के लोग हैं एक बहेंदर है दस बारह लोगों ने मिलकर उसकी हत्या की है ਕੀ ਕੀ ਚਾਹੁੰਦੇ ਮੇਰੀ ਮੰਗ ਹੈ ਕਿ ਸਭੀ ਮਲੀਵਾਨਾਂ 'ਤੇ ਕੰਗੇਸਟਰ ਲਾਗੂ ਕੀਤਾ ਜਾਵੇ